ਜਦੋਂ ਕਾਂਗਰਸ ਦੇ ਪ੍ਰਧਾਨ ਜੀ ਇਹ ਕਹਿਣਗੇ ਆ ਜਿਨ੍ਹਾਂ ਨੇ ਜਾਣਾ ਜਾਓ, ਤੇ ਤਾਂ ਕਿ ਨਵਿਆਂ ਵਾਸਤੇ ਅਸੀਂ ਰਾਹ ਜਿਹੜਾ ਸਾਫ਼ ਕਰ ਸਕੀਏ, ਤੇ ਫਿਰ ਅਸੀਂ ਵੀ ਸੋਚਿਆ ਵੀ ਚਲੋ ਪ- ਪਰੇ ਹੋ ਜਾਓ, ਨਵੇਂ ਬੰਦਿਆਂ ਨੂੰ ਅੱਗੇ ਆਉਣ ਦਿਓ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਆਉਂਦੇ ਹੀ ਕਾਂਗਰਸ ਪਾਰਟੀ ਨੂੰ ਇੱਕ ਤੋਂ ਇੱਕ ਜਿਹੜੇ ਝਟਕੇ ਲੱਗ ਰਹੇ ਨੇ ਤੇ ਅੱਜ Mohinder Singh KP ਹੋਣੀ ਵੀ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਸਾਡੇ ਨਾਲ ਇਸ ਵਕਤ Mohinder Singh KP ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਕਾਰਨ ਹੋ ਗਏ ਕਿ ਤੁਸੀਂ ਜਿਹੜਾ ਪਾਰਟੀ ਛੱਡ ਕੇ ਅਕਾਲੀ ਦਲ ਜੁਆਇਨ ਕਰ ਰਹੇ ਹੋ?
ਦੇਖੋ, ਇਹ ਗੱਲ ਇਹ ਆ ਕਿ ਦੋ ਸਾਲ ਪਹਿਲਾਂ ਵੀ ਤੁਸੀਂ ਮੈਨੂੰ ਇਹ ਸਵਾਲ ਗੌਰਵ ਜੀ ਪੁੱਛਿਆ ਸੀ ਕਿ ਤੁਹਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ। ਉਸ ਵੇਲੇ ਮੇਰੀ ਟਿਕਟ ਜਿਹੜੀ ਆ, ਮੈਂ ਰਿਟਰਨਿੰਗ ਆਫੀਸਰ ਦੇ ਕੋਲ ਬੈਠਾ ਸੀ ਤੇ ਪੌਣੇ ਤਿੰਨ ਵਜੇ ਮੇਰੀ ਟਿਕਟ ਮੇਰਾ ਸਿੰਬਲ ਲੈ ਕੇ ਕਿਸੇ ਉਸ ਬੰਦੇ ਨੂੰ ਦੇ ਦਿੱਤਾ ਜਿਹੜਾ ਕਿ ਜਮ੍ਹਾਂ ਜਮ੍ਹਾਂ ਅੱਠ ਦਸ ਦਿਨ ਹੋਏ ਸੀ ਹਲੇ ਸ਼ਾਮਲ ਹੋਇਆ ਸੀ। ਤੋ ਮੈਨੂੰ ਇਸ ਗੱਲ ਦਾ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਰੋਸ ਸੀ, ਕਿਉਂਕਿ ਉਸ ਵੇਲੇ ਤਿੰਨ ਵੱਜ ਚੁੱਕੇ ਸੀ, ਅਸੀਂ ਕੋਈ ਡਿਸੀਜਨ ਨਹੀਂ ਲੈ ਸਕਦੇ ਸੀ। ਔਰ ਅਸੀਂ ਦੋ ਸਾਲ ਤੋਂ ਲਗਾਤਾਰ ਕੱਢ ਰਹੇ ਸੀ ਕਿ ਕੋਈ ਸਾਨੂੰ ਪੁੱਛੇਗਾ, ਕੋਈ ਸਾਡੀ ਹੱਕ ਰਸੀ ਕਰੇਗੀ, ਕਿਸੇ ਨੇ ਨਹੀਂ ਕੀਤਾ। ਅਲਟੀਮੇਟਲੀ ਇਹ ਅਸੀਂ ਡਿਸੀਜਨ ਲਿਆ ਕਿ ਹੁਣ ਕਾਂਗਰਸ ਨੂੰ ਸਾਡੀ ਲੋੜ ਨਹੀਂ ਹੈ।
ਅਕਸਰ ਪਹਿਲਾਂ ਵੀ ਪੰਜ ਸਾਲ ਪਹਿਲਾਂ ਜਦੋਂ ਅ, ਸੰਤੋਖ ਸਿੰਘ ਚੌਧਰੀ ਉਹਨਾਂ ਨੂੰ ਦੁਬਾਰਾ ਟਿਕਟ ਦਿੱਤੀ ਗਈ ਸੀ ਪਾਰਟੀ ਵੱਲੋਂ, ਉਦੋਂ ਵੀ ਤੁਹਾਡੀ ਨਾਰਾਜ਼ਗੀ ਸਾਹਮਣੇ ਆਈ ਸੀ। ਫਿਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਉਸ ਵੇਲੇ ਮੌਜੂਦਾ ਮੁੱਖ ਮੰਤਰੀ ਸੀ, ਉਹ ਤੁਹਾਨੂੰ ਮਨਾਉਣ ਪੁੱਜੇ ਸੀਗੇ ਤੇ ਉਸ ਵੇਲੇ ਜਿਹੜੇ ਮਨਮੁਟਾਵ ਦੂਰ ਹੋ ਗਏ ਸੀਗੇ। ਤੇ ਹੁਣ ਕਾਰਨ ਕੀ ਬਣ ਗਏ ਨੇ? ਕਿਉਂਕਿ ਅ, ਤੁਸੀਂ ਵੀ ਨੋਮੀਨੇਸ਼ਨ ਕੀਤੀ ਸੀ ਫਾਈਲ, ਤੇ ਇਸ ਬਾਰੇ ਤੁਹਾਡੀ ਜਿਹੜੇ ਅ, ਰਾਜਾ ਵੜਿੰਗ ਨੇ ਪ੍ਰਧਾਨ ਨੇ, ਜਿਹੜੇ ਸੂਬਾ ਪ੍ਰਧਾਨ ਨੇ, ਤੇ ਜਾਂ ਨਵਜੋਤ ਸਿੰਘ ਸਿੱਧੂ ਨੇ ਸੀਨੀਅਰ ਆਗੂ ਨੇ, ਉਹਨਾਂ ਨਾਲ ਗੱਲਬਾਤ ਹੋਈ ਸੀ?
ਮੇਰੀ ਹੋਈ ਆ, ਮੇਰੀ ਨਵਜੋਤ ਸਿੰਘ ਸਿੱਧੂ ਦੇ ਨਾਲ ਵੀ ਟੈਲੀਫੋਨ ਤੇ ਗੱਲ ਹੋਈ। ਉਹਨਾਂ ਨੂੰ ਮੈਂ ਦੱਸ ਦਿੱਤਾ ਸੀ ਕਿ ਇਹ ਜਿਹੜੀ ਮਾਪਦੰਡ ਦੇ ਉੱਤੇ ਪੂਰੇ ਨਹੀਂ ਆ ਰਹੇ, ਇਸ ਕਰਕੇ ਮੈਂ ਪਾਰਟੀ ਜਿਹੜੀ ਆ ਛੱਡ ਰਿਹਾ। ਉਹਨਾਂ ਨੂੰ ਮੈਂ ਦੱਸ ਦਿੱਤਾ ਸੀ ਗੱਲ। ਵੀ ਜਿੱਥੋਂ ਤੱਕ ਉੱਨੀ ਦੇ ਵਿੱਚ ਸੀਗਾ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਖੁਦ ਚੱਲ ਕੇ ਆਏ ਸੀ, ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਨੇ ਉਹਨਾਂ ਦੇ ਉਹਨਾਂ ਨੇ ਜੋ ਆਸ਼ਵਾਸਨ ਦਿੱਤਾ ਸੀ ਪਾਰਟੀ ਲਈ ਕੰਮ ਕੀਤਾ। ਅੱਜ ਦਾ ਕਿਸੇ ਵੀ ਵੱਡੇ ਲੀਡਰ ਕੋਲ ਟਾਈਮ ਹੀ ਨਹੀਂ ਹੈ ਕਿਸੇ ਕੋਲ ਜਾਣ ਦਾ।
ਜੇ ਗੱਲ ਕੀਤੀ ਜਾਵੇ, ਅ, ਇੱਕ ਦੇ ਬਾਅਦ ਇੱਕ ਜਿਹੜੇ ਝਟਕੇ ਮਿਲ ਰਹੇ ਨੇ ਕਾਂਗਰਸ ਨੂੰ, ਉਧਰ ਚੌਧਰੀ ਪਰਿਵਾਰ ਜਿਹੜਾ ਬੀਜੇਪੀ 'ਚ ਸ਼ਾਮਿਲ ਹੋ ਗਿਆ, ਤੇਜਿੰਦਰਪਾਲ ਸਿੰਘ ਬਿੱਟੂ ਹੋਣੀ ਅ, ਜਿਹੜੇ ਬੀਜੇਪੀ 'ਚ ਸ਼ਾਮਿਲ ਹੋ ਗਏ, ਰਿੰਕੂ ਆਮ ਆਦਮੀ ਪਾਰਟੀ 'ਚ ਆਏ ਸੀ, ਉਹਦੇ ਬਾਅਦ ਉਹ ਵੀ ਬੀਜੇਪੀ 'ਚ ਚਲੇ ਗਏ। ਮਤਲਬ ਇੱਕ ਤੋਂ ਇੱਕ ਵਾਰ ਜਿਹੜਾ ਲੀਡਰ ਹੈ ਕਾਂਗਰਸ ਪਾਰਟੀ ਦਾ ਜਾ ਰਿਹਾ ਜਲੰਧਰ ਤੋਂ, ਤੇ ਇਸ ਹਿਸਾਬ ਨਾਲ ਜਲੰਧਰ ਜਿਹੜੀ ਅ, ਜਲੰਧਰ ਦੇ ਵਿੱਚ ਕਾਂਗਰਸ ਖਤਮ ਹੁੰਦੀ ਨਜ਼ਰ ਆ ਰਹੀ।
ਦੇਖੋ, ਕਦੇ ਕਾ- ਕਾਂਗਰਸ ਖਤਮ ਨਹੀਂ ਹੁੰਦੀ, ਕੋਈ ਵੀ ਪੋਲੀਟੀਕਲ ਪਾਰਟੀ ਨਹੀਂ ਖਤਮ ਹੁੰਦੀ। ਅਸੀਂ ਜਾਵਾਂਗੇ, ਕੋਈ ਹੋਰ ਆ ਜਾਣਗੇ। ਜਦੋਂ ਕਾਂਗਰਸ ਦੇ ਪ੍ਰਧਾਨ ਜੀ ਇਹ ਕਹਿਣਗੇ ਆ ਜਿਨ੍ਹਾਂ ਨੇ ਜਾਣਾ ਜਾਓ, ਤੇ ਤਾਂ ਕਿ ਨਵਿਆਂ ਵਾਸਤੇ ਅਸੀਂ ਰਾਹ ਜਿਹੜਾ ਸਾਫ਼ ਕਰ ਸਕੀਏ, ਤੇ ਫਿਰ ਅਸੀਂ ਵੀ ਸੋਚਿਆ ਵੀ ਚਲੋ ਪ- ਪਰੇ ਹੋ ਜਾਓ, ਨਵੇਂ ਬੰਦਿਆਂ ਨੂੰ ਅੱਗੇ ਆਉਣ ਦਿਓ।
ਤੇ ਜੇ ਗੱਲ ਕੀਤੀ ਜਾਵੇ, ਕਿਉਂਕਿ ਤੁਸੀਂ ਕਾਫੀ ਦੇਰ ਤੋਂ ਰਾਜਨੀਤੀ ਨਾਲ ਜੁੜੇ ਹੋਏ ਹੋ, ਜਿਹੜੇ ਟਕਸਾਲੀ ਪਰਿਵਾਰ ਨੇ ਜਾਂ ਜਿਹੜੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਪਾਰਟੀ ਲਈ, ਉਹ ਸਾਰੇ ਪਰਿਵਾਰ ਜਿਹੜੇ ਹੁਣ ਪਾਰਟੀ ਛੱਡ ਕੇ ਦੂਸਰੀ ਪਾਰਟੀਆਂ 'ਚ ਜਾ ਰਹੇ ਨੇ, ਤੇ ਇਹਨੂੰ ਕਿਵੇਂ ਦੇਖ?
ਦੇਖੋ, ਜਿਹੜਾ ਪਾਰਟੀ ਦਾ ਮੁਖੀਆ ਹੁੰਦਾ, ਪਰਿਵਾਰ ਦਾ ਮੁਖੀਆ ਹੁੰਦਾ, ਉਹਨੇ ਸਾਰੇ ਆਪਣੇ ਜਿਹੜੇ ਮੈਂਬਰ ਹੁੰਦੇ ਉਹਨਾਂ ਦਾ ਉਹਨਾਂ ਨੂੰ ਧਿਆਨ ਨਾਲ ਰੱਖਣਾ ਹੁੰਦਾ ਕਿਸ ਕਿ ਕਿਸ ਕਿਹੜੀ ਕਿਹਨੂੰ ਕਿਸ ਜਗ੍ਹਾ ਦੇ ਉੱਤੇ ਮਨ ਦਾ ਮਾਨ ਸਤਿਕਾਰ ਦੇਣਾ ਹੁੰਦਾ। ਹੁਣ ਜੇ ਪਾਰਟੀ ਦੇ ਪ੍ਰਧਾਨ, ਪਾਰਟੀ ਦੇ ਵੱਡੇ ਲੀਡਰ ਮਾਨ ਸਤਮਾਨ ਸਨਮਾਨ ਨਹੀਂ ਦੇ ਪਾ ਰਹੇ, ਇਹ ਤਾਂ ਇਸੇ ਕਰਕੇ ਲੋਕਾਂ ਦੇ ਵਿੱਚ ਡਿਸਸੈਟਿਸਫੈਕਸ਼ਨ ਆ।
ਚਰਨਜੀਤ ਸਿੰਘ ਚੰਨੀ ਹੋਣੀ ਤਾਂ ਤੁਹਾਡੇ ਰਿਸ਼ਤੇਦਾਰੀ ਦੇ ਨਾਲ ਜੁੜੇ ਹੋਏ ਨੇ, ਤੇ ਕਿਉਂਕਿ ਤੁਹਾਡੀ ਕਾਫੀ ਉਹਨਾਂ ਨਾਲ ਨੇੜਤਾ ਵੀ ਰਹੀ ਨੇ, ਇਕੱਠੇ ਤੁਸੀਂ ਆਉਂਦੇ ਜਾਂਦੇ ਵੀ ਰਹੇ ਹੋ, ਇੱਕ ਦੂਸਰੇ ਨੂੰ ਮਿਲਦੇ ਵੀ ਰਹੇ ਹੋ, ਲੱਗ ਨਹੀਂ ਰਿਹਾ ਕਿ ਅਗਰ ਤੁਸੀਂ ਪਾਰਟੀ ਜਾਂਦੇ ਤੇ ਉਹਨਾਂ ਦਾ ਇੱਕ ਤਰ੍ਹਾਂ ਦਾ ਵਿਰੋਧ ਹੀ ਕੀਤਾ ਜਾ ਰਿਹਾ?
ਦੇਖੋ, ਉਹਨਾਂ ਨੇ ਆਪਣੀ ਪਾਰਟੀ ਚੋਂ ਲੜਨਾ, ਮੈਂ ਉਹ ਪਾਰਟੀ ਛੱਡ ਚੁੱਕਾ, ਮੈਂ ਹੁਣ ਨਵੀਂ ਪਾਰਟੀ ਜੁਆਇਨ ਕਰਨਾ, ਮੈਂ ਉੱਧਰੋਂ ਲੜਨਾ। ਰਾਜਨੀਤਿਕ ਵਿਚਾਰਧਾਰਾ ਹੁੰਦੀ ਹੈ, ਪਤੀ ਪਤਨੀ ਦੋ ਪਾਰਟੀਆਂ 'ਚ ਹੋ ਸਕਦੇ ਨੇ। ਰਿਸ਼ਤੇਦਾਰੀ ਬੜੀ ਸਾਡੀ ਸੰਜੀਦਾ ਰਿਸ਼ਤੇਦਾਰੀ ਹੈ, ਉਹਦਾ ਤਾਂ ਮੈਂ ਕਦਰ ਕਰਦਾ, ਲੇਕਿਨ ਅਸੀਂ ਰਾਜਨੀਤਿਕ ਲੜਾਈ ਲੜ ਰਹੇ ਹਾਂ, ਕੋਈ ਰਿਸ਼ਤੇਦਾਰੀ ਵਾਲੀ ਲੜਾਈ ਨਹੀਂ।
ਸੁਖਬੀਰ ਸਿੰਘ ਬਾਦਲ ਹੋਣੀ ਇੱਥੇ ਆ ਰਹੇ ਨੇ ਤੇ ਉਹ ਪਾਰਟੀ 'ਚ ਤੁਹਾਨੂੰ ਜੁਆਇਨ ਕਰਾਉਣਗੇ, ਤੇ ਜੇ ਅਗਰ ਉਹ ਤੁਹਾਨੂੰ ਲੋਕ ਸਭਾ ਟਿਕਟ ਦਿੰਦੇ ਨੇ ਜਲੰਧਰ ਤੋਂ, ਤੇ ਕੀ ਚੋਣਾਂ ਲੜੋਗੇ ਤੁਸੀਂ?
ਇਹ ਉਹਨਾਂ ਦਾ ਫੈਸਲਾ, ਪਾਰਟੀ ਦਾ ਫੈਸਲਾ ਹੋਏਗਾ, ਜੋ ਪਾਰਟੀ ਉਹਨਾਂ ਫੈਸਲਾ ਕਰੇਗੀ ਉਹ ਉਹ ਕਰਾਂਗੇ ਅਸੀਂ।
ਠੀਕ ਹੈ, ਬਿਲਕੁਲ। ਇਹ ਸਨ mahinder singh kp, ਜਿਨ੍ਹਾਂ ਦਾ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਵੱਲੋਂ ਉਹਨਾਂ ਦਾ ਜਿਹੜਾ ਵਿਤਕਰਾ ਕੀਤਾ ਗਿਆ ਤੇ ਇਸ ਕਾਰਨ ਉਹ ਪਾਰਟੀ ਛੱਡ ਰਹੇ ਨੇ, ਤੇ ਅਗਰ ਅਕਾਲੀ ਦਲ ਵੱਲੋਂ ਅਗਰ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਤੇ ਉਹ ਜ਼ਰੂਰ ਚੋਣਾਂ ਲੜਨਗੇ। ਫਿਲਹਾਲ ਤੁਸੀਂ ਜੁੜੇ ਰਹੋ punjab tak ਦੇ ਲਈ।